ਹਾਂਜੀ, ਤੇ ਸਰਦੀਆਂ ਵਿੱਚ ਜਿਹੜਾ ਨਾ ਗਾੜ੍ਹਾ, ਮਤਲਬ ਕਿ ਦਹੀਂ ਜਿਹੜਾ ਕਈ ਵਾਰੀ ਜੰਮਦਾ ਤੇ ਕਈ ਵਾਰੀ ਇੰਨਾ ਵਧੀਆ ਥਿੱਕ ਜਿਹੜਾ ਉਹ ਸੰਘਣਾ ਜਿਹਾ ਦਹੀਂ ਨਹੀਂ ਜੰਮਦਾ। ਤੇ ਮਤਲਬ ਕਿ ਕਈ ਵਾਰੀ ਹੁੰਦਾ ਕਿ ਜਦੋਂ ਨਹੀਂ ਜੰਮਦਾ ਦਹੀਂ ਤੇ ਫਿਰ ਅਗਲੇ ਦਿਨ ਵੀ ਆਪਾਂ ਉਹੀ ਖੱਟਾ ਲਾ ਦਿੰਦੇ ਹਾਂ, ਤੇ ਜਿਹਦੇ ਨਾਲ ਦਹੀਂ ਜਿਹੜਾ ਫਿਰ ਉਸੇ ਤਰੀਕੇ ਦਾ ਹੀ ਬਣਦਾ ਹੈ। ਜਦੋਂ ਮਤਲਬ ਇੱਕ ਵਾਰ ਦਹੀਂ ਵਧੀਆ ਨਹੀਂ ਜੰਮਿਆ ਤਾਂ ਤੁਸੀਂ ਖੱਟਾ ਜਿਹੜਾ ਆ, ਸਾਡੇ ਖੱਟਾ ਬੋਲਦੇ ਆ, ਜੇ ਕਈ ਜਾਗ ਬੋਲਦੇ ਆ, ਤੇ ਉਹ ਜਾਗ ਜਿਹੜੀ ਤੁਸੀਂ ਚੇਂਜ ਕਰ ਲਓ ਤੇ ਫਿਰ ਦੁਬਾਰਾ ਜਮਾਓ। ਤੇ ਜਿਹੜਾ ਭਾਂਡਾ ਜਿਹੜਾ ਆ ਉਹ ਡੇਲੀ ਹੀ ਸਾਫ਼ ਕਰੋ। ਇਹ ਨਹੀਂ ਕਿ ਅੱਜ ਉਹਦੇ ਵਿੱਚ ਦਹੀਂ ਜਮਾਇਆ ਤੇ ਕੱਲ੍ਹ ਨੂੰ ਫਿਰ ਉਹਦੇ ਵਿੱਚ। ਹਾਂ, ਉਸ ਵਿੱਚ ਦਹੀਂ ਜਮਾ ਸਕਦੇ ਜੇ, ਬਟ ਭਾਂਡੇ ਨੂੰ ਜਿਹੜਾ ਉਹ ਸਾਫ਼ ਕਰਕੇ ਉਹਨੂੰ ਮਤਲਬ ਕਿ ਇੱਕ ਵਾਰੀ ਹਵਾ ਜਿਹੜੀ ਹੈ ਨਾ ਸੁੱਕ ਜੇ ਤੇ ਫਿਰ ਉਹਦੇ ਵਿੱਚ ਦਹੀਂ ਜਮਾਓ ਤੇ ਬਹੁਤ ਹੀ ਵਧੀਆ ਦਹੀਂ ਜਿਹੜਾ ਉਹ ਜੰਮੇਗਾ।
ਹਾਂਜੀ, ਤੇ ਦਹੀਂ ਭਾਵੇਂ ਸਰਦੀ ਹੋਵੇ ਤੇ ਭਾਵੇਂ ਗਰਮੀ, ਖੱਟਾ ਤੁਸੀਂ ਜਿਹੜਾ ਉਹ ਜਾਗ ਜਿਹੜੀ ਹੈ ਜ਼ਿਆਦਾ ਨਹੀਂ ਲਾਣੀ, ਅੱਧਾ ਕੁ ਚਮਚਾ ਹੀ ਇਹਦੇ ਵਿੱਚ ਤੁਸੀਂ ਦਹੀਂ ਦਾ ਪਾਉਣਾ ਆ। ਫਿਰ ਤੁਹਾਡੇ ਹੱਥ ਜਿੰਨਾ ਕੁ ਮਤਲਬ ਕਿ ਸਹਿਣ ਕਰ ਸਕਣ, ਓਨਾ ਕੁ ਜਿਹੜੀ ਆ ਦੁੱਧ ਜਿਹੜਾ ਗਰਮ ਕਰਨਾ ਆ, ਜ਼ਿਆਦਾ ਗਰਮ ਨਹੀਂ ਕਰਨਾ। ਔਰ ਦੂਸਰੀ ਗੱਲ ਹੈ ਕਿ ਜਿਸ ਭਾਂਡੇ ਵਿੱਚ ਵੀ ਤੁਸੀਂ ਦਹੀਂ ਜਮਾਉਣਾ ਹੋਵੇ, ਉਸਨੂੰ ਪੂਰਾ ਹੀ ਉੱਪਰ ਤੱਕ ਭਰੋ। ਜੇ ਤੁਸੀਂ ਮਤਲਬ ਕਿ ਛੋਟੇ ਭਾਂਡੇ ਵਿੱਚ ਤੇ ਉਹਨੂੰ ਵੀ ਭਰੋ, ਪੂਰਾ ਹੀ ਪ੍ਰੋਪਰ ਉੱਪਰ ਤੱਕ ਭਰਿਆ ਹੋਣਾ ਚਾਹੀਦਾ ਆ। ਥੋੜ੍ਹਾ ਜਿਹਾ ਜਿਹੜਾ ਦਹੀਂ, ਜਦੋਂ ਆਪਾਂ ਦੁੱਧ ਥੋੜ੍ਹਾ ਦਹੀਂ ਜਮਾਉਂਦੇ ਹਾਂ ਤਾਂ ਫਿਰ ਉਹ ਕਈ ਵਾਰੀ ਉਸ ਠੰਡਾ ਜਲਦੀ ਹੋ ਜਾਂਦਾ ਆ। ਤੇ ਇਸ ਕਰਕੇ ਜਦੋਂ ਵੀ ਤੁਸੀਂ ਦਹੀਂ ਜਮਾਉਣਾ ਹੋਏ, ਪ੍ਰੋਪਰ ਜਿਹੜਾ ਜਿਸ ਵੀ ਭਾਂਡੇ ਵਿੱਚ ਭਰੋ, ਮਤਲਬ ਕਿ ਤੁਸੀਂ ਦਹੀਂ ਜਮਾਓ, ਪ੍ਰੋਪਰ ਉਹਨੂੰ ਉੱਪਰ ਤੱਕ ਭਰ ਕੇ ਰੱਖੋ ਤੇ ਦਹੀਂ ਬਹੁਤ ਹੀ ਗਾੜ੍ਹਾ ਜੰਮੇਗਾ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਵਾਰ, ਸਰਦੀ ਹੈ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦਿਓ ਕਿਸੇ ਗਰਮ ਕੱਪੜੇ ਨਾਲ, ਖਾਸ ਕਰਕੇ ਥੱਲੇ ਵੀ ਕੋਈ ਚੀਜ਼ ਇਹਦੇ ਕੱਪੜੇ ਦੇ ਥੱਲੇ ਰੱਖ ਦਿਓ ਕਿ ਗਰਮ ਰਵੇ। ਤੇ ਬਹੁਤ ਹੀ ਗਾੜ੍ਹਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਦਹੀਂ ਜੰਮੇਗਾ, ਬਿਲਕੁਲ ਵੀ ਇੱਦਾਂ ਨਹੀਂ ਲੱਗੇਗਾ ਕਿ ਇਸ ਸਰਦੀਆਂ ਵਿੱਚ ਇੰਨਾ ਗਾੜ੍ਹਾ ਦਹੀਂ ਜੰਮਣਾ ਜਿਹੜਾ ਕਈ ਵਾਰੀ ਜੰਮਦਾ ਨਹੀਂ ਆ, ਠੰਡਾ ਹੋ ਜਾਂਦਾ ਦੁੱਧ। ਬਿਲਕੁਲ ਕਿਸੇ ਵੀ ਮਸ਼ੀਨ ਤੋਂ, ਜਿਹੜੇ ਅੱਜ ਕੱਲ੍ਹ ਮਤਲਬ ਕਿ ਚੱਲੇ ਨੇ ਭਾਂਡੇ, ਕਿ ਉਹ ਵਾਲੇ ਤੋਂ ਬਿਨਾਂ ਤੁਸੀਂ ਡੂੰਘੇ ਦੇ ਵਿੱਚ ਐ ਗਾੜ੍ਹਾ ਦਹੀਂ ਜਮਾ ਸਕਦੇ ਜੇ। ਤੇ ਬਸ ਥੋੜ੍ਹੇ ਜਿਹੇ ਜਿਹੜੇ ਆ ਤੁਹਾਨੂੰ ਤਰੀਕਾ ਜਿਹੜਾ ਉਹ ਚੇਂਜ ਕਰਨਾ ਪੈਣਾ ਆ। ਤੇ ਮਤਲਬ ਕਿ ਦਹੀਂ ਜਿਹੜਾ ਬਿਲਕੁਲ ਬਹੁਤ ਹੀ ਵਧੀਆ ਹੁੰਦਾ ਆ ਦਹੀਂ ਖਾਣਾ ਸਿਹਤ ਵਾਸਤੇ ਰੋਜ਼, ਤੇ ਜ਼ਰੂਰ ਇਹਨੂੰ ਖਾਣਾ ਚਾਹੀਦਾ ਆ, ਭਾਵੇਂ ਸਰਦੀ ਹੋਵੇ ਤੇ ਭਾਵੇਂ ਹੋਏ ਗਰਮੀ, ਕਿਉਂਕਿ ਦਹੀਂ ਤੋਂ ਬਿਨਾਂ ਜਿਹੜੀ ਆ ਪਰੌਂਠੇ ਜਿਹੜੇ ਆ ਉਹ ਵਧੀਆ ਜਿਹੜੇ ਉਹ ਨਹੀਂ ਲੱਗਦੇ। ਇਸ ਕਰਕੇ ਦਹੀਂ ਨੂੰ ਜਦੋਂ ਵੀ ਮਤਲਬ ਕਿ ਤੁਸੀਂ ਇੱਕਦਮ ਤੁਹਾਨੂੰ ਇੱਦਾਂ ਲੱਗਦਾ ਪਿਆ ਕਿ ਜਿਵੇਂ ਪਨੀਰ ਹੋਵੇ, ਇਸ ਤਰੀਕੇ ਦਾ ਨਾ ਦਹੀਂ ਲੱਗਣ ਡਿਆ ਆ, ਤੇ ਬਹੁਤ ਨਾ ਹੀ ਦੀ ਜ਼ਿਆਦਾ ਇਹਦੇ ਵਿੱਚ ਕੋਈ ਪਾਣੀ ਹੈਗਾ ਆ। ਤੇ ਬਸ ਤੁਸੀਂ ਦੁੱਧ ਨੂੰ ਗਰਮ ਕਰਨ ਤੇ ਭਾਂਡਾ ਵਧੀਆ ਤਰੀਕੇ ਨਾਲ ਜਿਹੜਾ ਸਾਫ਼ ਕਰਨਾ ਆ, ਔਰ ਕੋਸ਼ਿਸ਼ ਰਹੇ ਕਿ ਜ਼ਿਆਦਾ ਜਿਹੜਾ ਖੁੱਲ੍ਹੇ ਮੂੰਹ ਵਾਲਾ ਭਾਂਡਾ ਜਿਹੜਾ ਉਹ ਨਹੀਂ ਲੈਣਾ ਜਿਸ ਵੀ ਡੂੰਘੇ 'ਤੇ ਜਮਾਉਣਾ ਆ, ਤੇ ਵਧੀਆ ਤੁਹਾਡਾ ਦਹੀਂ ਜੰਮੇਗਾ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਔਰ ਇਹ ਦਹੀਂ ਬਿਲਕੁਲ ਵੀ ਖੱਟਾ ਨਹੀਂ ਹੈਗਾ, ਐ ਮਿੱਠਾ ਦਹੀਂ ਹੋਵੇਗਾ। ਤੇ ਹਾਂਜੀ, ਨੈਕਸਟ ਵਨ ਅਸੀਂ ਆਪਣੇ ਗਾਰਡਨ ਦੀ ਕਰ ਰਹੇ ਹਾਂ ਜੀ ਤਿਆਰੀ। ਤੇ ਇਹ ਅਸੀਂ ਆਪਣੀ ਗਾਰਡਨ ਦੀ ਕੋਈ ਵਿੱਚ ਹੈ ਨਾ ਚੀਜ਼ ਪ੍ਰੋਟੈਕਸ਼ਨ ਵਾਸਤੇ ਇਹ ਜਾਲੀ ਲਿਆਂਦੀ ਹੈ, ਤੇ ਬਹੁਤ ਹੀ ਜੱਦੋ ਜਹਿਦ ਨਾਲ ਅਸੀਂ ਜਾਲੀ ਨੂੰ 1-2 ਘੰਟੇ ਵਿੱਚ ਇਹਨੂੰ ਲਾਇਆ ਸੀ। ਤੇ ਜਾਲੀ ਤਾਂ ਤੁਹਾਨੂੰ ਪ੍ਰੋਪਰ ਜਿਹੜੀ ਆ ਗਾਰਡਨਿੰਗ, ਤੁਹਾਨੂੰ ਹੁਣ ਸਾਡਾ ਗਾਰਡਨ ਜਿਹੜਾ ਉੱਦਾਂ ਸਰਦੀਆਂ ਹੋ ਗਈਆਂ ਨੇ, ਪਰ ਫਿਰ ਵੀ ਆਪਾਂ ਇਹਦੇ ਵਿੱਚ ਜਿਹੜੇ ਆ ਪਲਾਂਟਸ ਜਿਹੜੇ ਆ, ਹੋਰ ਜਿਹੜੀਆਂ ਸਬਜ਼ੀਆਂ ਵਗੈਰਾ ਉਗਾਵਾਂਗੇ, ਜਿਹੜੀਆਂ ਵੀ ਹੁਣ ਸਰਦੀ ਦੇ ਮੌਸਮ ਵਿੱਚ ਉੱਗਣਗੀਆਂ, ਤੇ ਤੁਹਾਨੂੰ ਅਪਡੇਟ ਦੱਸਦੇ ਰਵਾਂਗੇ। ਤੇ ਗਾਰਡਨਿੰਗ ਕਰਨਾ ਮਾੜੀ ਗੱਲ ਨਹੀਂ ਹੈਗੀ। ਕਈ ਲੋਕ ਕਹਿੰਦੇ ਨੇ ਕਿ ਤੁਸੀਂ ਇਸ ਵਿੱਚ ਜਿਹੜੇ ਆ ਲੱਗੇ ਰਹਿੰਦੇ ਜੇ ਤੇ ਤੁਹਾਨੂੰ ਕੀ ਮਿਲਦਾ ਆ? ਤੇ ਇਹਦੇ ਵਿੱਚ ਸਾਨੂੰ ਇਹ ਮਿਲਦਾ ਆ ਕਿ ਮਤਲਬ ਕਿ ਤੁਸੀਂ ਜਦੋਂ ਵੀ ਗਾਰਡਨਿੰਗ ਕਰਦੇ ਹੋ ਤੇ ਇਹਦੇ ਵਿੱਚ ਨਾ ਤਾਂ ਤੁਹਾਨੂੰ ਕਿਸੇ ਜਿੰਮ ਜਾਣ ਦੀ ਜ਼ਰੂਰਤ ਹੈ, ਨਾ ਕੋਈ ਕਸਰਤ ਕਰਨ ਦੀ ਤੇ ਨਾ ਹੀ ਕੋਈ ਡਾਈਟਿੰਗ ਕਰਨ ਦੀ। ਬਿਲਕੁਲ ਜਿੰਨੀਆਂ ਮਰਜ਼ੀ ਤੁਸੀਂ ਪਿੰਨੀਆਂ ਖਾਓ ਤੇ ਜਿੰਨੇ ਮਰਜ਼ੀ ਤੁਸੀਂ ਜੋ ਫਰੂਟ ਖਾਓ, ਜੋ ਮਰਜ਼ੀ ਖਾਓ, ਤੇ ਤੁਸੀਂ ਇੱਕ ਵਾਰੀ ਗਾਰਡਨਿੰਗ ਕਰਨ ਲੱਗ ਗਏ ਜੇ ਨਾ, ਤੇ ਤੁਸੀਂ ਟੈਨਸ਼ਨ ਜਿਹੜੇ ਫਰੀ ਹੋ ਜਾਏਗੇ। ਔਰ ਗਾਰਡਨਿੰਗ ਕਰਕੇ ਪਲਾਂਟ ਦੇ ਨਾਲ ਗੱਲਾਂ ਵੀ ਕਰ ਸਕਦੇ ਔਰ ਤੁਹਾਨੂੰ ਇਹ ਕਹਿਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ ਕਿ ਤੈਨੂੰ ਮੈਂ ਇਹ ਗੱਲ ਦੱਸੀ ਹੈ, ਗਾਂਹ ਜਾ ਕੇ ਨਾ ਦੱਸੀਂ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ।